ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਪੁਲਿਸ ਤੇ ਕਾਊਂਟਰ ਇੰਟੈਲੀਜੈਂਸ ਨੇ ਸਾਂਝੇ ਆਪਰੇਸ਼ਨ ਦੌਰਾਨ ਕਤਲ ਕੇਸ ਦੇ ਦੋ ਦੋਸ਼ੀ ਕੀਤੇ ਗ੍ਰਿਫਤਾਰ। ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਮਾਨਯੋਗ ਐਸਐਸਪੀ ਡਾਕਟਰ ਮਹਿਤਾਬ ਸਿੰਘ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਪਿੰਡ ਕੁੱਲਪੁਰ ਵਿਖੇ ਹਰਦੀਪ ਸਿੰਘ ਉਰਫ ਦੀਪਾ ਪੁੱਤਰ ਸ਼ਿੰਗਾਰਾ ਸਿੰਘ ਵਾਸੀ ਕੁੱਲਪੁਰ, ਥਾਣਾ ਪੋਜੇਵਾਲ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਸੀ, ਜਿਸ ਸੰਬੰਧੀ ਮ੍ਰਿਤਕ ਹਰਦੀਪ ਸਿੰਘ ਉਰਫ ਦੀਪਾ ਅਤੇ ਸੰਦੀਪ ਸਿੰਘ ਪੁੱਤਰ ਸ਼ਿੰਗਾਰਾ ਸਿੰਘ ਵਾਸੀ ਕੁੱਲਪੁਰ, ਥਾਣਾ ਪੋਜੇਵਾਲ ਦੇ ਬਿਆਨ ਪਰ ਮੁਕੱਦਮਾ ਨੰਬਰ 70 3/7/2025, 103, 191, 190 ਬੀਐਨਐਸ, 25, 27, 54, 59 ਅਸਲਾ ਐਕਟ ਥਾਣਾ ਪੋਜੇਵਾਲ ਦਰਜ ਰਜਿਸਟਰ ਕਰਕੇ ਤਫਤੀਸ਼ ਅਮਲ ਵਿੱਚ ਲਿਆਂਦੀ ਸੀ, ਜੋ ਉਕਤ ਮੁਕੱਦਮਾ ਦੀ ਸੰਵੇਦਨਸ਼ੀਲਤਾ ਨੂੰ ਦੇਖਦੇ ਹੋਏ ਕਪਤਾਨ ਪੁਲਿਸ ਸ਼ਹੀਦ ਭਗਤ ਸਿੰਘ ਨਗਰ ਦੀ ਸੁਪਰਵਿਜ਼ਨ ਹੇਠ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦਾ ਗਠਨ ਕੀਤਾ ਗਿਆ ਅਤੇ ਮੌਕੇ ਤੇ ਹੀ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੀ ਪੁਲਿਸ ਵੱਲੋਂ ਕਾਊਂਟਰ ਇੰਟੈਲੀਜੈਂਸ ਨੇ ਸਾਂਝੇ ਆਪਰੇਸ਼ਨ ਦੌਰਾਨ ਕਤਲ ਕੇਸ ਦੇ ਦੋ ਦੋਸ਼ੀਆਂ ਨੂੰ ਬੰਬੇ ਤੋਂ ਗ੍ਰਿਫਤਾਰ ਕੀਤਾ। ਆਓ ਦੇਖਦੇ ਹਾਂ ਮੌਕੇ ਦੀ ਵਿਸ਼ੇਸ਼ ਰਿਪੋਰਟ। ਇਸ ਮੌਕੇ ਤੇ ਐਸਐਸਪੀ ਡਾਕਟਰ ਮਹਿਤਾਬ ਸਿੰਘ ਕੀ ਕਹਿੰਦੇ ਹਨ।
ਮਾਣਯੋਗ ਡੀਜੀਪੀ ਪੰਜਾਬ ਜੀ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜੀ ਗੈਂਗਸਟਰਸ ਤੇ ਕ੍ਰਿਮੀਨਲਸ ਦੇ ਖਿਲਾਫ ਅਸੀਂ ਇੱਕ ਮੁਹਿੰਮ ਚਲਾਈ ਹੈ, ਉਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਅਤੇ ਨਵਾਂਸ਼ਹਿਰ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਪ੍ਰਾਪਤ ਹੋਈ ਹੈ। 2 ਜੁਲਾਈ ਨੂੰ ਪਿੰਡ ਕੁਲਪੁਰ, ਥਾਣਾ ਪੋਜੇਵਾਲ ਦੇ ਵਿੱਚ ਇੱਕ ਹਰਦੀਪ ਸਿੰਘ ਨਾਮ ਦੇ ਵਿਅਕਤੀ ਦਾ ਕਤਲ ਹੋਇਆ ਸੀ, ਜਿਹਦੇ ਵਿੱਚ ਕਾਊਂਟਰ ਇੰਟੈਲੀਜੈਂਸ ਅਤੇ ਨਵਾਂਸ਼ਹਿਰ ਪੁਲਿਸ ਨੇ ਬੜੇ ਹੀ ਸਾਇੰਟੀਫਿਕ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਦੋ ਵਿਅਕਤੀਆਂ ਨੂੰ ਮੁੰਬਈ, ਮਹਾਰਾਸ਼ਟਰ ਤੋਂ ਗ੍ਰਿਫਤਾਰ ਕੀਤਾ ਹੈ। ਇਹਨਾਂ ਦੇ ਨਾਮ ਕਰਨ ਗੰਗੜ ਅਤੇ ਜਸਕਰਨਦੀਪ ਸਿੰਘ ਕਾਲੂ ਹਨ। ਇਹ ਦੋਵੇਂ ਬੰਬੀਹਾ ਗੈਂਗ ਨਾਲ ਸੰਬੰਧ ਰੱਖਦੇ ਹਨ। ਇਸ ਕਤਲ ਦੇ ਵਿੱਚ ਜੋ ਮੇਨ ਮਾਸਟਰਮਾਈਂਡ ਸੀਗਾ, ਉਹ ਜਸਕਰਨਦੀਪ ਸਿੰਘ ਕੰਨੂ ਹੈ, ਜੋ ਪਿੱਛੋਂ ਗੜਸ਼ੰਕਰ ਦਾ ਰਹਿਣ ਵਾਲਾ ਹੈ ਤੇ ਇਸ ਵਕਤ USA ਦੇ ਵਿੱਚ ਹੈ। ਉਹਨੇ ਹੀ ਕਰਨ ਨੂੰ ਵੈਪਨ ਪ੍ਰੋਵਾਈਡ ਕੀਤੇ। ਵਜ੍ਹਾ ਰੰਜਿਸ਼ ਜੋ ਇਸ ਕੇਸ ਦੇ ਵਿੱਚ ਹੈਗੀ ਹੈ, ਜੋ ਜਸਕਰਨ ਕੰਨੂ ਜੋ ਬਾਹਰ ਬੈਠਾ USA ਦੇ ਵਿੱਚ ਤੇ ਕਰਨ ਗੰਗੜ, ਇਹਨਾਂ ਦੋਵਾਂ ਦੀ ਹਰਦੀਪ ਨਾਲ ਨਿੱਜੀ ਦੁਸ਼ਮਣੀ ਸੀਗੀ, ਜਿਹਦੇ ਕਰਕੇ ਇਹ ਕਤਲ ਹੋਇਆ ਹੈਗਾ। ਤੇ ਇਹਦੇ ਵਿੱਚ ਮੈਂ ਦੱਸਣਾ ਚਾਹਾਂਗਾ, ਜਿਹੜੇ ਤਿੰਨੇ ਵਿਅਕਤੀ ਹੈਗੇ ਆ ਜੋ ਮੇਨ ਮਾਸਟਰਮਾਈਂਡ ਹੈ ਤੇ ਜੋ ਦੋ ਵਿਅਕਤੀ ਅਸੀਂ ਅਰੈਸਟ ਕੀਤੇ ਆ, ਇਹ ਤਿੰਨੋਂ ਬੰਬੀਹਾ ਗੈਂਗ ਦੇ ਨਾਲ ਸੰਬੰਧ ਰੱਖਦੇ ਆ। ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕੀਤਾ ਹੈਗਾ ਤੇ 4 ਦਿਨ ਦਾ ਅਸੀਂ ਇਹਨਾਂ ਦੇ ਰਿਮਾਂਡ ਲਿਆ ਤੇ ਰਿਮਾਂਡ ਦੇ ਵਿੱਚ ਜੋ ਵੀ ਖੁਲਾਸੇ ਹੋਣਗੇ, ਉਹ ਅਸੀਂ ਤੁਹਾਨੂੰ ਦੱਸ ਦੇਵਾਂਗੇ। ਤੇ ਮੈਨੂੰ ਲੱਗਦਾ ਹੈ ਕਿ ਇਹਨਾਂ ਨੂੰ ਫੜੇ ਜਾਣ ਦੇ ਨਾਲ ਜੋ ਹੋਰ ਕ੍ਰਾਈਮ ਇਹਨਾਂ ਨੇ ਕਰਨਾ ਸੀਗਾ, ਉਹਨੂੰ ਵੀ ਅਸੀਂ ਪ੍ਰੀਵੈਂਟ ਕੀਤਾ ਹੈ।
ਸਰ, ਕੋਈ ਵੈਪਨ ਵੀ ਰਿਕਵਰ ਹੋਇਆ ਜੀ?
ਇਹਨਾਂ ਨੂੰ ਹਜੇ ਅਸੀਂ ਅਰੈਸਟ ਕੀਤਾ ਜੀ, ਹਜੇ ਹੁਣੀ ਕੋਰਟ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਲਿਆ ਤੇ ਮੈਨੂੰ ਲੱਗਦਾ ਹੈ ਕਿ ਅੱਗੋਂ ਜੋ ਵੀ ਇਹਨਾਂ ਤੋਂ ਕੋਈ ਰਿਕਵਰੀ ਹੁੰਦੀ ਹੈ ਜਾਂ ਕੋਈ ਹੋਰ ਇਹਨਾਂ ਨੇ ਕ੍ਰਾਈਮ ਕਰਨਾ ਸੀ, ਜੋ ਵੀ ਖੁਲਾਸੇ ਹੋਣਗੇ, ਅਸੀਂ ਤੁਹਾਨੂੰ ਦੱਸ ਬਿਲਕੁਲ ਜੀ, ਮੈਂ ਉਸੇ ਦੀ ਗੱਲ ਕਰ ਰਿਹਾ ਸੀਗਾ ਕਿ ਜਿੱਦਾਂ ਇਹ ਜਸਕਰਨ ਕੰਨੂ ਹੈਗਾ, ਜੋ ਕਿ ਬੰਬੀਹਾ ਗੈਂਗ ਦਾ, ਉਹਦੇ ਨਾਲ ਉਹਦੇ ਟੱਚ 'ਚ ਸੀਗੇ, ਤਾਂ ਜੋ ਵੀ ਇਹਨਾਂ ਨੇ ਨੈਕਸਟ ਪਲਾਨ ਕਰਨਾ ਸੀ ਜਾਂ ਹੋਰ ਕ੍ਰਾਈਮ ਕਰਨਾ ਸੀ, ਉਹ ਸਾਰਾ ਅਸੀਂ ਇਹਨਾਂ ਕੋਲੋਂ ਪੁੱਛਾਂਗੇ।
ਕੋਈ ਨੈਕਸਟ ਪਲਾਨ ਸਰ ਇਹਨਾਂ ਦਾ ਜਿਹੜਾ?
ਅਸੀਂ ਉੱਥੇ ਸਾਡੀ ਪੁਲਿਸ ਗਈ ਹੈ ਤੇ ਅਸੀਂ ਮੁੰਬਈ ਪੁਲਿਸ ਦੀ ਵੀ ਇਹਦੇ ਵਿੱਚ ਹੈਲਪ ਲਈ ਹੈ।
ਸਰ, ਪਹਿਲਾਂ ਵੀ ਕੋਈ ਮਾਮਲਾ ਦਰਜ?
ਇਹਨਾਂ ਦੇ ਉੱਤੇ ਪਹਿਲਾਂ ਵੀ ਜਿਹੜਾ ਹੈਗਾ ਇਰਾਦਾ ਕਤਲ ਦੇ ਤੇ ਅਸਲਾ ਐਕਟ ਦੇ ਇਹਨਾਂ ਦੇ ਉੱਤੇ FIR ਦਰਜ ਹੈਗੀ ਹੈ। ਜਿਹੜਾ ਜਸਕਰਨ ਸਿੰਘ ਹੈਗਾ, ਉਹਦੇ ਖਿਲਾਫ ਦੋ ਮੁਕੱਦਮੇ ਦਰਜ ਹੈ ਤੇ ਕਰਨ ਗੰਗੜ ਦੇ ਖਿਲਾਫ ਜਿਹੜਾ ਪਹਿਲਾਂ ਹੈਗਾ ਤਿੰਨ ਮੁਕੱਦਮੇ ਦਰਜ।